ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਕਿਸ਼ਮਿਸ਼ ਦੀ ਚਟਣੀ। ਬਹੁਤ ਹੀ ਜਿਹੜੀ ਸਵਾਦਿਸ਼ਟ ਹੁੰਦੀ ਹੈ, ਤੁਸੀਂ ਬ੍ਰੈਡ ਤੇ ਲਾ ਕੇ ਖਾ ਸਕਦੇ ਹੋ, ਪਰੌਂਠਿਆਂ ਤੇ ਲਾਓ ਜੀ, ਰੋਟੀ ਨਾਲ ਖਾਓ, ਬੱਚਿਆਂ ਨੂੰ ਦਿਓ, ਨਾਸ਼ਤੇ ਦੇ ਵਿੱਚ ਦਿਓ, ਟਿਫਨ ਦੇ ਵਿੱਚ ਦਿਓ ਜੀ। ਬਹੁਤ ਹੀ ਵਧੀਆ ਤੇ ਤਾਕਤਵਰ ਹੁੰਦੀ ਹੈ ਤੇ ਹਾਜ਼ਮੇ ਵਾਲੀ ਹੁੰਦੀ ਹੈ। ਆਪਾਂ ਉਹਦੇ ਵਿੱਚ ਕੀ ਕੁਝ ਪਾਇਆ ਹੈਗਾ, ਤੁਸੀਂ ਸਮਾਨ ਲਿਖ ਲਓ ਆਪਣਾ, ਵੀਡੀਓ ਨੂੰ ਰੋਕ ਕੇ ਲਿਖ ਲਿਆ ਕਰੋ, ਸੇਵ ਕਰ ਲਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਾਂ ਉਹਦੀ ਖਾਤਰ ਸਮਾਨ ਜਿਹੜਾ ਲਿਆ ਜੀ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਆਪਾਂ ਲਈਆਂ ਜੀ 250 ਗ੍ਰਾਮ ਦਾਖਾਂ, ਠੀਕ ਹੈ ਜੀ, ਪਾਈਆ ਜਾਣੀ ਕਿ ਆਪਾਂ ਦਾਖਾਂ ਲਈਆਂ ਨੇ। 150 ਗ੍ਰਾਮ ਇਹਦੀ ਖਾਤਰ ਆਪਾਂ ਘਿਓ ਲਿਆ, ਇੱਕ ਚਮਚਾ ਧਨੀਏ ਦਾ ਜੀ, ਇੱਕ ਚਮਚਾ ਵੱਡਾ ਲਾਲ ਮਿਰਚਾਂ ਦਾ, ਇੱਕ ਚਮਚ ਕਾਲਾ ਨਮਕ ਹੈ ਜੀ, ਤੇ 100 ਗ੍ਰਾਮ ਆਪਾਂ ਲਿਆ ਜੀ ਅਮਚੂਰ ਇਹਦੇ ਵਾਸਤੇ, ਤੇ ਇੱਕ ਚਮਚ ਆਪਾਂ ਛੋਟਾ ਲਿਆ ਜੀ ਨਮਕ ਦਾ, ਤੇ ਦੋ ਕੁ ਚੁਟਕੀਆਂ ਲਈਆਂ ਆਪਾਂ ਹਿੰਗ, ਇੱਕ ਵੱਡਾ ਚਮਚਾ ਜੀਰਾ, ਧਨੀਆ, ਤੇ ਨਾਲ ਆਪਾਂ ਲਈ ਹੈ ਜੀ ਅੱਧਾ ਕਿਲੋ ਮਿਸ਼ਰੀ। ਦੁਬਾਰਾ ਫੇਰ ਦਿਖਾ ਦਈਏ, ਦਾਖਾਂ ਲਈਆਂ ਜੀ ਆਪਾਂ, ਘਿਓ ਲਿਆ, ਧਨੀਆ ਲਿਆ, ਮਿਰਚਾਂ ਲਈਆਂ ਨੇ, ਅਮਚੂਰ ਲਿਆ ਜੀ ਇਹਦੀ ਖਾਤਰ, ਕਾਲਾ ਨਮਕ ਹੈ ਤੇ ਸਫੇਦ ਨਮਕ ਹੈ ਜੀ, ਤੇ ਆਪਣੇ ਹਿੰਗ ਹੈ, ਧਨੀਆ ਜੀ, ਤੇ ਆਪਣੇ ਗਰਮ ਮਸਾਲਾ ਤੇ ਅੱਧਾ ਕਿਲੋ ਆਪਣੇ ਮਿਸ਼ਰੀ ਹੈ, ਠੀਕ ਹੈ ਜੀ। ਇਹ ਚਾਰੇ ਚੀਜ਼ਾਂ ਲੈ ਲਓ ਜੀ, ਬਣਾਉਣਾ ਆਸਾਨ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸੇਵ ਕਰਕੇ ਰੱਖਿਆ ਕਰੋ ਜੀ ਆਪਦੇ ਕੋਲੇ। ਸ਼ੇਅਰ ਚਲੋ ਤੁਹਾਡੀ ਮਰਜ਼ੀ ਹੈ ਕਰਨਾ ਨਾ ਕਰਨਾ, ਪਰ ਸੇਵ ਜ਼ਰੂਰ ਕਰ ਲਿਆ ਕਰੋ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ ਜੀ। ਆਪਾਂ ਪਹਿਲਾਂ ਕੀ ਕੀਤਾ, ਥੋੜਾ ਜਿਹਾ ਪਾਣੀ ਲਿਆ ਜੀ, ਆਪਾਂ ਮਿਸ਼ਰੀ ਦੀ ਚਾਸ਼ਨੀ ਬਣਾਉਣੀ ਹੈਗੀ ਹੈ। ਖੰਡ ਨਾ ਪਾਇਓ, ਖੰਡ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਮਿਸ਼ਰੀ ਦੀ ਚਾਸ਼ਨੀ ਬਣਾਉਣੀ ਹੈ, ਧਾਗਾ ਮਿਸ਼ਰੀ ਲੈ ਆਇਓ ਤੁਸੀਂ। ਆਪਾਂ ਇੱਧਰ ਚਾਸ਼ਨੀ ਬਣਨ ਵਾਸਤੇ ਰੱਖਤੀ ਜੀ, ਤੇ ਦੂਜੇ ਬੰਨੇ ਆਪਾਂ ਕੀ ਕਰਨਾ ਹੈਗਾ, ਉਸੇ ਡੱਬੇ ਦੇ ਵਿੱਚ ਆਪਾਂ ਜੀਰਾ ਲੈ ਲੈਣਾ ਜੀ, ਅੱਧਾ ਅੱਧਾ ਜੀਰਾ ਤੇ ਸਾਰਾ ਧਨੀਆ ਇਹ ਪਾ ਲੈਣਾ ਜੀ। ਆਪਾਂ ਇਹਨਾਂ ਨੂੰ ਨਾ ਦਫੜ ਜਿਹਾ ਕਰ ਲੈਣਾ, ਜਾਣੀ ਕਿ ਮਤਲਬ ਰਗੜ ਲੈਣਾ ਹੈਗਾ, ਦੋਨੇ ਚੀਜ਼ਾਂ ਨੂੰ ਆਪਾਂ ਰਗੜ ਲੈਣਾ। ਰਗੜ ਕੇ ਆਪਾਂ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਜਿਵੇਂ ਜਿਵੇਂ ਆਪਾਂ ਬਣਾਈ ਜਾਂਦੇ ਹੋ, ਉਵੇਂ ਉਵੇਂ ਤੁਸੀਂ ਤਿਆਰ ਕਰ ਲਿਓ ਜੀ। ਬਹੁਤ ਹੀ ਸੌਖਾ ਤਰੀਕਾ ਤਿਆਰ ਕਰਨ ਦਾ। ਇਹ ਕੰਮ ਆਉਣ ਵਾਲੀਆਂ ਚੀਜ਼ਾਂ ਜੀ, ਤੁਸੀਂ ਇੱਕ ਇੱਕ ਡੱਬਾ ਤਿਆਰ ਕਰਕੇ ਰੱਖਦੇ ਹੋ, ਤੁਹਾਨੂੰ ਕਈ ਦਿਨ ਮੁੱਕਦਾ ਨਹੀਂ ਹੈਗਾ, ਤੇ ਆਏ ਗਏ ਤੋਂ ਵੀ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਆਹ ਲਓ ਜੀ, ਆਪਣੇ ਇਹ ਚਾਸ਼ਨੀ ਬਣੀ ਜਾਂਦੀ, ਉਬਲੀ ਜਾਂਦੀ ਹੈਗੀ ਹੈ ਵਧੀਆ। ਆਪਾਂ ਇਹਨੂੰ ਜ਼ਿਆਦਾ ਤੁਸੀਂ ਕਰੜੀ ਨਾ ਕਰਿਓ, ਸਿਰਫ ਇੱਕ ਤਾਰ ਦੀ ਚਾਸ਼ਨੀ ਆਪਾਂ ਤਿਆਰ ਕਰਨੀ ਹੈ ਜੀ, ਜ਼ਿਆਦਾ ਕਰੜੀ ਨਹੀਂ ਕਰਨੀ ਹੈਗੀ। ਜ਼ਿਆਦਾ ਕਰੜੀ ਕਰਤੀ ਤਾਂ ਫਿਰ ਇਹ ਮਤਲਬ ਚਟਣੀ ਵਧੀਆ ਨਹੀਂ ਬਣਨੀ ਹੈਗੀ, ਜਿਹੜੀ ਕਿਸ਼ਮਿਸ਼ ਦੀ ਚਟਣੀ ਆਪਾਂ ਤਿਆਰ ਕਰਨ ਲੱਗੇ ਆ। ਹੁਣ ਆਪਾਂ ਇਹਦੇ ਵਿੱਚ ਕੀ ਕੀਤਾ ਜੀ, ਅਮਚੂਰ ਪਾ ਲਿਆ, ਠੀਕ ਹੈ ਜੀ। ਚਾਸ਼ਨੀ ਦੇ ਵਿੱਚ ਆਪਾਂ ਅਮਚੂਰ ਪਾ ਦੇਣਾ, ਫਟਾਫਟ ਇਹਨੂੰ ਰਲਾ ਦਿਓ ਜੀ, ਗੱਠਾਂ ਪੈਣ ਨਾ। ਸਾਰਾ ਸਮਾਨ ਚੱਕ ਕੇ ਆਪਾਂ ਲਾਲ ਮਿਰਚਾਂ, ਅਮਚੂਰ, ਲਾਲ ਮਿਰਚਾਂ, ਜੋ ਵੀ ਮਸਾਲਾ ਸੀਗਾ ਨਾ, ਮੇਰੇ ਕਹਿਣ ਦਾ ਮਤਲਬ ਆਪਾਂ ਸਾਰਾ ਕੁਝ ਚੱਕ ਕੇ, ਨਮਕ, ਜਿਹੜਾ ਆਪਣੇ ਸੀਗਾ ਧਨੀਆ ਜੀਰਾ ਆਪਾਂ ਰਗੜਿਆ ਸੀਗਾ, ਉਹ ਸਾਰਾ ਕੁਝ ਪਾ ਲੈਣਾ ਜੀ। ਇੱਕ ਹਿੰਗ ਤੇ ਜੀਰੇ ਦਾ ਆਪਾਂ ਤੜਕਾ ਲਾਉਣਾ, ਉਹ ਨਹੀਂ ਵਿੱਚ ਪਾਉਣਾ। ਗਰਮ ਮਸਾਲਾ ਪਾ ਲਿਆ।
ਤੇ ਇਹਦੇ ਨਾਲ ਕੀ ਹੈ ਨਾ, ਤੁਸੀਂ ਹਿਲਾਉਂਦੇ ਰਹੋ, ਮੱਠੀ ਮੱਠੀ ਅੱਗ ਤੇ ਹਿਲਾਉਂਦੇ ਰਹੋ। ਇਹਨੂੰ ਲਾਹ ਕੇ ਰੱਖ ਦਿਓ ਜੀ ਹੁਣ ਅੱਗ ਤੋਂ, ਤੇ ਦੂਜੇ ਪਾਸੇ ਫਰਾਈ ਪੈਨ ਰੱਖ ਲਓ। ਫਰਾਈ ਪੈਨ ਰੱਖ ਕੇ ਤੇ ਜਿਹੜਾ ਆਪਾਂ ਘਿਓ 150 ਗ੍ਰਾਮ ਘਿਓ ਲਿਆ ਜੀ, ਉਹ ਘਿਓ ਪਾ ਦੇਣਾ ਇਹਦੇ ਵਿੱਚ। ਠੀਕ ਹੈ ਜੀ, ਮਸਾਲਾ ਸਾਰਾ ਆਪਾਂ ਚਾਸਨੀ ਦੇ ਵਿੱਚ ਪਾ ਲਿਆ ਤੇ ਘਿਓ ਇਹਦੇ ਵਿੱਚ ਪਾ ਦੇਣਾ। ਇਹ ਚਟਣੀ ਤੁਸੀਂ ਬਣਾ ਲਓਗੇ ਨਾ ਤੇ ਸਾਲਾਂ ਬੱਧੀ ਖਰਾਬ ਨਹੀਂ ਹੁੰਦੀ ਜੀ ਇਹ, ਨਾ ਇਹਨੂੰ ਉੱਲੀ ਪਵੇ, ਨਾ ਇਹ ਖਰਾਬ ਹੋਵੇ। ਇਹ ਜਿਵੇਂ ਜਿਵੇਂ ਪਈ ਰਹੂਗੀ, ਉਵੇਂ ਉਵੇਂ ਇਹਨੇ ਟੇਸਟੀ ਬਣੀ ਜਾਣਾ ਹੈਗਾ। ਕਿਸ਼ਮਿਸ਼ ਆਪਣਾ ਧੋ ਕੇ ਪਹਿਲਾਂ ਆਪਣੇ ਸੁਕਾ ਕੇ ਰੱਖੀ ਹੋਈ ਹੈ ਜੀ, ਕਿਉਂਕਿ ਗਿੱਲੀ ਕਿਸ਼ਮਿਸ਼ ਅਗਰ ਪਾਵਾਂਗੇ ਨਾ ਤਾਂ ਫਿਰ ਚਟਣੀ ਖਰਾਬ ਹੋ ਜਾਂਦੀ ਹੈ। ਮੈਂ ਪਹਿਲਾਂ ਧੋ ਸਵਾਰ ਕੇ ਉਹਨਾਂ ਦੀਆਂ ਡੰਡੀਆਂ ਜਿਹੀਆਂ ਲਾਹ ਕੇ ਇਹਨੂੰ ਧੋ ਲਿਆ। ਆਹ ਲਓ ਜੀ, ਹੁਣ ਲਾ ਲੈਣਾ ਆਪਾਂ ਇਹਨੂੰ ਜੀਰੇ ਦਾ ਤੜਕਾ। ਠੀਕ ਹੈ ਜੀ, ਜੀਰੇ ਦਾ ਤੇ ਹਿੰਗ ਦਾ, ਜਿਹੜੀ ਹਿੰਗ ਰੱਖੀ ਸੀ ਉਹ ਵੀ ਆਪਾਂ ਇਹ ਤੜਕੇ ਦੇ ਵਿੱਚ ਹੀ ਪਾ ਲੈਣੀ ਹੈਗੀ ਹੈ। ਜਦੋਂ ਆਪਣੇ ਘਿਓ ਗਰਮ ਹੋ ਗਿਆ ਜੀ ਥੋੜ੍ਹਾ ਜਿਹਾ, ਮੇਰਾ ਤਾਂ ਘਿਓ ਘੱਟ ਗਰਮ ਸੀਗਾ ਤਾਂ ਕਰਕੇ ਉਹ ਨਹੀਂ ਹੋਇਆ। ਜਦੋਂ ਘਿਓ ਗਰਮ ਹੋ ਗਿਆ ਨਾ ਤੇ ਤੁਸੀਂ ਜੀਰੇ ਦਾ ਤੇ ਹਿੰਗ ਦਾ ਇਹਨੂੰ ਤੜਕਾ ਲਾ ਦਿਓ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਪਾਉਣ ਲੱਗੇ ਹਾਂ ਵਿੱਚ ਤੇ ਉਹ ਤੁਹਾਨੂੰ ਦੱਸਦੇ ਹਾਂ। ਤੇ ਉਸ ਤੋਂ ਪਹਿਲਾਂ ਤੁਸੀਂ ਮੈਨੂੰ ਆਪਣਾ ਪਿੰਡ ਦਾ ਨਾਂ ਦੱਸ ਦਿਓ ਜੀ ਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਮੇਰੀਆਂ ਰੈਸਪੀਆਂ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਦੂਜੇ ਬੰਨੇ ਜੀ ਜਿਹੜੀ ਆਪਾਂ ਚਾਸ ਬਣਾਈ ਸੀਗੀ ਨਾ ਤੇ ਜਿਹਦੇ ਵਿੱਚ ਮਸਾਲਾ ਪਾਇਆ ਸੀ ਆਪਾਂ, ਉਹ ਘਿਓ ਦੇ ਵਿੱਚ ਪਾ ਦੇਣਾ ਜੀ। ਘਿਓ ਦੇ ਵਿੱਚ ਮਸਾਲਾ ਪਾ ਦੇਣਾ, ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾ ਦਵਾਉਣਾ। ਜਿਹੜੀ ਚਾਸ ਮਸਾਲਾ ਸੀਗਾ ਨਾ ਆਪਣਾ, ਉਹ ਘਿਓ ਦੇ ਵਿੱਚ ਪਾ ਦਿਓ, ਉਹਨੂੰ ਚੰਗੀ ਤਰ੍ਹਾਂ ਉਬਾਲਾ ਦਵਾ ਦਿਓ ਜੀ। ਉਸ ਤੋਂ ਬਾਅਦ ਪਾ ਦਿਓ ਜੀ ਦਾਖਾਂ। ਦਾਖਾਂ ਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲਓ। ਇਹ ਘੱਟੋ ਘੱਟ ਵੀ ਆਪਣੇ ਦੂਜੇ ਦਿਨ ਖਾਣ ਵਾਸਤੇ ਤਿਆਰ ਹੁੰਦੀਆਂ ਜੀ, ਇਹ ਪਹਿਲੇ ਦਿਨ ਨਹੀਂ ਤਿਆਰ ਹੁੰਦੀਆਂ ਕਿਉਂਕਿ ਇਹਨਾਂ ਨੂੰ ਫੁੱਲਣ ਤੇ ਟਾਈਮ ਲੱਗ ਜਾਂਦਾ ਹੈਗਾ। ਇਹਨੂੰ ਤੁਸੀਂ ਠੰਡਾ ਕਰਕੇ ਰੱਖਣਾ ਹੈਗਾ। ਦੇਖੋ ਤੁਸੀਂ ਹੁਣ ਇਹ ਬਣੀ ਜਾਂਦੀ ਹੈ ਨਾ, ਬਹੁਤ ਵਧੀਆ ਬਣ ਗਈ। ਤੇ ਆਪਾਂ ਕੀ ਕਰਨਾ, ਇਹਨੂੰ ਹੁਣ ਲਾਹ ਕੇ ਰੱਖ ਲੈਣਾ ਜੀ। ਇਹਨੂੰ ਮਤਲਬ 2 ਕੁ ਮਿੰਟ ਹੀ ਪਕਾਉਣੀਆਂ ਨੇ ਉੱਤੇ ਦਾਖਾਂ। ਦੇਖੋ ਤੁਸੀਂ ਕਿੱਡਾ ਸੋਹਣਾ, ਦੇਖਣ 'ਚ ਹੀ ਬਹੁਤ ਸੋਹਣਾ ਲੱਗੀ ਜਾਂਦਾ। ਤੇ ਜਦੋਂ ਇਹ ਤੁਸੀਂ ਖਾਓਗੇ ਤਾਂ ਉਦੋਂ ਵੀ ਵੱਧ ਟੇਸਟ ਆਊਗਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੇਰੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਪਿੰਡ ਦਾ ਨਾਂ ਤੇ ਸ਼ਹਿਰ ਦਾ ਨਾਂ ਜ਼ਰੂਰ ਲਿਖਿਆ ਕਰੋ ਜੀ, ਆਪਣਾ ਅਤਾ ਪਤਾ, ਤੇ ਨਾਲੇ ਦੱਸਿਆ ਕਰੋ ਆਪਣੀ ਰੈਸਪੀ ਤੁਹਾਨੂੰ ਕਿਵੇਂ ਲੱਗੀ। ਆਹ ਲਓ ਜੀ, ਆਪਾਂ ਕੰਚ ਦੇ ਮਰਤਬਾਨ 'ਚ ਕੱਢਿਆ, ਮੈਂ ਠੰਡਾ ਹੋਣ ਵਾਸਤੇ ਇਹਦੇ ਵਿੱਚ ਕੰਚ ਦੇ ਡੋਂਗੇ ਜਿਹੇ 'ਚ ਕੱਢ ਲਿਆ ਜੀ, ਤੇ ਇਹ ਹੁਣ ਠੰਡਾ ਹੋ ਜਾਊਗਾ, ਨਾਲੇ ਇਹ ਫੁੱਲ ਕੇ ਤਿਆਰ ਹੋ ਜਾਣਗੀਆਂ। ਠੀਕ ਹੈ ਜੀ, ਇਹਨੂੰ ਤੁਸੀਂ ਕਿਵੇਂ ਵੀ ਵਰਤ ਸਕਦੇ ਹੋ। ਚਟਣੀ ਨੂੰ ਹਾਜ਼ਮੇ ਵਾਸਤੇ ਬਹੁਤ ਚੰਗੀ ਹੈ ਜੀ, ਟਿਫਨ 'ਚ ਵਰਤੋ, ਬੱਚਿਆਂ ਨੂੰ ਦਿਓ, ਜਿਵੇਂ ਮਰਜ਼ੀ ਵਰਤੋ ਜੀ। ਤੇ